ਨਸ਼ੇ ਦੇ ਮਾਮਲੇ ਦੇ ਵਿੱਚ ਇੱਕ ਘਰ ਵਿੱਚ ਜਦੋਂ ਪੁਲਿਸ ਛਾਪਾਮਾਰੀ ਕਰਨ ਗਈ ਤਾਂ ਪਾਰਟੀ ਦੇ ਵਿੱਚ ਸ਼ਾਮਲ ਥਾਣੇਦਾਰ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਮਾਮਲਾ ਮਾਛੀਵਾੜਾ ਦੇ ਪਿੰਡ ਸ਼ੇਰਪੁਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪੁਲਿਸ ਵੱਲੋਂ ਇੱਕ ਸੌ ਬਾਰਾਂ ਨੰਬਰ ਹੈਲਪਲਾਈਨ ਤੇ ਦਰਖਾਸਤ ਮਿਲਣ ਤੋਂ ਬਾਅਦ ਨੀਰਜ ਕੁਮਾਰ ਉਰਫ ਬਾਬੀ ਤੇ ਉਸ ਦੀ ਪਤਨੀ ਕੋਮਲ ਘਈ ਖਿਲਾਫ ਜਦੋਂ ਕਾਰਵਾਈ ਆਰੰਭ ਕੀਤੀ ਤਾਂ ਕੁੰਡਾ ਖੜਕਾਉਣ ਤੇ ਨੀਰਜ ਕੁਮਾਰ ਦੇ ਘਰੋਂ ਕਿਸੇ ਨੇ ਵੀ ਗੇਟ ਨਾ ਖੋਲ੍ਹਿਆ ਤੇ ਕਾਫੀ ਸਮੇਂ ਤੋਂ ਬਾਅਦ ਜਦੋਂ ਗੇਟ ਖੁੱਲਿਆ ਤਾਂ ਪੁਲਿਸ ਅੰਦਰ ਪਹੁੰਚੀ ਤੇ ਉੱਥੇ ਮੌਜੂਦ ਨੀਰਜ ਕੁਮਾਰ ਤੇ ਉਸ ਦੀ ਪਤਨੀ ਨੇ ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਦੀ ਵਰਦੀ ਫਾੜ ਕੇ ਉਸ ਨਾਲ ਧੱਕਾ ਮੁੱਕੀ ਕੀਤੀ ਤੇ ਪੁਲਿਸ ਨੇ ਜਦੋਂ ਉਸ ਨੂੰ ਛੁਡਾਉਣਾ ਚਾਹਿਆ ਤਾਂ ਥਾਣੇਦਾਰ ਦੀ ਸੱਜੀ ਬਾਂਹ ਦੇ ਗੁੱਟ ਤੇ ਦੰਦੀ ਵੱਢ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਨੀਰਜ ਕੁਮਾਰ ਕੋਲੋਂ ਛੇ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ ਤੇ ਪੁਲਿਸ ਨੇ ਨੀਰਜ ਕੁਮਾਰ ਤੇ ਉਸ ਦੀ ਪਤਨੀ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਹੈ, ਜਦਕਿ ਨੀਰਜ ਕੁਮਾਰ ਦਾ ਪਿਤਾ ਮੌਕੇ ਤੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ।
ਇਹਦੇ ਵਿੱਚ ਕੱਲ੍ਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ, ਉਹਦੇ ਰਿਗਾਰਡਿੰਗ ਏਐਸਆਈ ਸੁਖਵਿੰਦਰ ਸਿੰਘ ਚਾਰ ਚੌਂਕੀ ਸ਼ੇਰਪੁਰ ਬੇਟ ਸਮੇਤ ਪੁਲਿਸ ਪਾਰਟੀ ਦੇ ਨੀਰਜ ਕੁਮਾਰ ਦੇ ਘਰ ਸਰਚ ਕਰਨ ਲਈ ਗਿਆ ਸੀ। ਸਰਚ ਕਰਨ ਤੋਂ ਉਹਨੇ ਮਨਾ ਕਰਤਾ, ਪ੍ਰੋਬਲਮਾਂ ਕ੍ਰੀਏਟ ਕੀਤੀਆਂ, ਜਿਸ ਤੇ ਉਹਨਾਂ ਦੇ ਪੁਲਿਸ ਪਾਰਟੀ ਦੇ ਗਲ ਪੈ ਗਿਆ, ਜਿਸ ਤੇ ਅਸੀਂ ਇਹਨਾਂ ਦੇ ਵਰਖਲਾਫ ਕੇਸ ਰਜਿਸਟਰ ਕੀਤਾ ਸੁਖਵਿੰਦਰ ਸਿੰਘ ਇੰਚਾਰਜ ਚੌਂਕੀ ਸ਼ੇਰਪੁਰ ਦੇ ਬਿਆਨ ਤੇ। ਉਹਦੇ 'ਚ ਇਹਦੀ ਅਰੈਸਟ ਪਾਈ ਹੈ। ਦੌਰਾਨੇ ਅਰੈਸਟ ਇਹਦੇ ਕੋਲੋਂ ਛੇ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਨੀਰਜ ਕੁਮਾਰ ਪਾਸੋਂ। ਨੀਰਜ ਕੁਮਾਰ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੀ ਵਾਈਫ ਆ ਜਿਹੜੀ ਕੋਮਲ ਘਈ ਹੈ, ਉਹ ਜਿਹੜੀ ਹੈ ਜੁਡੀਸ਼ੀਅਲ ਭੇਜ ਦਿੱਤੀ ਗਈ ਹੈ ਐਸ ਸਾਹਿਬ ਵੱਲੋਂ। ਇਹਦੇ ਫਾਦਰ ਸਾਹਿਬ ਨੇ ਨੀਰਜ ਦੇ, ਉਹ ਕੁਲਵੰਤ ਰਾਏ ਜੀ ਭਗੌੜੇ ਨੇ। ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆਂਗੇ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਸ਼ੁਰੂ।
ਇਹ ਇਹਨਾਂ ਦੇ ਕੀ ਜ਼ਖਮੀ ਹੋਏ ਨੇ, ਪਤਾ ਲੱਗਿਆ ਵੀ ਥੋੜ੍ਹਾ।
ਇਹਨਾਂ ਦੇ ਜਿਹੜੇ ਏਐਸਆਈ ਸੁਖਵਿੰਦਰ ਸਿੰਘ ਦੇ ਗੁੱਟ ਤੇ ਦੰਦੀ ਵੱਢੀ ਗਈ ਸੀ ਤੇ ਐਸਆਈ ਦੂਸਰੇ ਦੂਸਰੇ ਸੁਖਵਿੰਦਰ ਸਿੰਘ ਸੀ ਜਿਹੜੇ ਪੁਲਿਸ ਪਾਰਟੀ ਦੇ ਨਾਲ, ਉਹਨਾਂ ਦਾ ਸ਼ੋਲਡਰ, ਉਹਨਾਂ ਨੇ ਸ਼ੋਲਡਰ ਦਰਦ ਜਾਂ ਸ਼ੋਲਡਰ ਨੂੰ ਹੱਥ ਪਾਇਆ ਸੀ, ਡਿਊਟੀ 'ਚ ਵਿਘਨ ਪਾਇਆ। ਅਸੀਂ ਇਹਨਾਂ ਤੇ ਕੇਸ ਰਜਿਸਟਰ ਕਰਕੇ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੱਜ ਸਾਹਿਬ ਦੇ ਇਹਨਾਂ ਨੂੰ ਪੇਸ਼ ਕਰ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।